ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਹੈ। ਬਾਈ ਕੋਲ ਬਹੁਤ ਸੋਹਣੀਆਂ ਝੋਟੀਆਂ ਆਈਆਂ ਨੇ, ਬਾਈ ਨਾਲ ਕਰਦੇ ਹਾਂ ਗੱਲਬਾਤ ਵਧੀਆ ਕਾਰਡ ਵਾਲੀਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਮਾਣਾ ਜੀ, ਹੋਰ ਭੋਲਾ ਜੀ?
ਹਾਂ ਵਧੀਆ, ਠੀਕ ਠਾਕ ਜੀ।
ਵਧੀਆ ਵੀਰ ਜੀ।
ਹਾਂ ਵਧੀਆ, ਠੀਕ ਠਾਕ ਜੀ। ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਧੰਨਵਾਦ।
ਤੇ ਜਨਾਂ ਵੀਰ ਜੀ ਅੱਜ ਤਿੰਨ ਕੁ ਹੈਗੇ ਚੰਗੇ ਟੌਪ ਦੇ, ਤਿੰਨ ਮਈਆਂ ਤੇ ਝੋਟੀਆਂ ਤਿੰਨ ਕੁ ਸੂਈਆਂ, ਦੋਵਾਂ ਘੰਟੇ ਤੱਕ ਆ ਚੱਲੀਆਂ।
ਠੀਕ ਹੈ ਵੀਰ ਜੀ। ਸੂਈਆਂ ਤਿੰਨੇ ਝੋਟੀਆਂ ਸੂਈਆਂ?
ਇਹ ਗੱਭਣ ਇੱਕ ਮੈਂ ਤੇ ਦੋ ਮਈਆਂ ਸੂਈਆਂ ਤੇ ਮਈਆਂ ਵੀਰ ਹੈ ਭਾਅ ਨਾਲ ਜਾਇਜ਼ ਦਵਾਂਗੇ।
ਹਾਂਜੀ। ਜਾਇਜ਼।
ਤੇ ਮਈਆਂ ਕਿਸੇ ਵੀਰ ਘਰੋਂ ਜੋੜਾ ਇਕੱਠਾ ਲਿਆ ਆ, ਉਧਰ ਦਾ ਮਾਲ ਹੀ ਸਾਰਾ ਹੀ।
ਹਾਂਜੀ। ਹਾਂਜੀ ਹਾਂਜੀ।
ਮਈਆਂ ਅੱਗੇ ਉਹਨਾਂ ਘਰੋਂ ਚਾਰ ਪੰਜ ਆਈਆਂ ਤੇ ਕੋਈ ਕੰਮ ਹੀ ਉਹਨਾਂ ਦਾ ਇਦਾਂ ਦਾ ਚਾਂਸ ਬਣ ਗਿਆ, ਮਾਲ ਉਹਨਾਂ ਨੂੰ ਨਾ ਬਹੁਤਾ ਜ਼ਿਆਦਾ ਰੁਲ ਗਿਆ ਵੀ ਘਰ ਨਹੀਂ ਬੰਦੇ ਰਹੇ ਤੇ ਮਜਬੂਰੀ ਬਣ ਗਈ, ਤਾਂ ਕਰਕੇ ਮਾਲ ਵੇਚਣਾ ਪਿਆ ਜਿਹੜੀ ਗੱਲ ਆ।
ਠੀਕ ਹੈ। ਵੀ ਵੇਚਣਾ ਪਿਆ, ਕੰਮ ਪੈ ਗਿਆ। ਚਲੋ ਕਈ ਮੁਸੀਬਤਾਂ ਪੈ ਮਜਬੂਰੀਆਂ ਬਣ ਜਾਂਦੀਆਂ। ਹਾਂਜੀ ਹਾਂਜੀ।
ਤੇ ਮਈਆਂ ਵੀਰ ਹਰਿਆਣੇ ਦੀਆਂ ਆ, ਹਰਿਆਣੇ ਦੀਆਂ ਮਈਆਂ, ਸਾਰਾ ਹੀ ਮਾਲ ਉੱਧਰ ਦਾ ਸੀ ਉਹਨਾਂ ਕੋਲ।
ਠੀਕ ਜੀ। ਠੀਕ, ਪੱਠੇ ਪੁੱਠਾ ਘੱਟ ਪਿਆ ਸੱਤ ਅੱਠ ਦਿਨ।
ਤੇ ਮਾਲ ਕੋ ਸੇਵਾ ਥੋੜੀ ਘੱਟ ਹੋਈ ਆ ਤੇ ਭਾਅ ਨਾਲ ਜਾਇਜ਼ ਦੇਵਾਂਗੇ। ਤਾਜ਼ੀਆਂ ਨਾੜੂ ਤੇ ਬੱਚਾ, ਦੋਵੇਂ ਮਈਆਂ ਸੂਈਆਂ।
ਠੀਕ ਹੈ। ਆ ਵੀ ਝੋਟੀਆਂ ਤੁਹਾਨੂੰ ਬਾਈ ਕੋਲ ਵਿਖਾਉਂਦੇ ਆ।
ਪੱਠੇ ਪਏ ਵੀਰ ਜੀ, ਤਿੰਨ ਚਾਰ ਦਿਨ ਦੇ ਪੱਠੇ ਪਏ।
ਬਾਈ ਨੇ ਕਿਹਾ ਵੀ ਕਿਤੋਂ ਖਰੀਦੀਆਂ, ਉਹਨਾਂ ਨੇ ਵੀਰਾਂ ਨੂੰ ਕੰਮ ਕੋਈ ਜ਼ਰੂਰੀ ਪੈਸਾ ਪੈ ਗਿਆ ਸੀ ਵੀ ਥੋੜੇ ਦਿਨ ਸੇਵਾ ਘੱਟ ਹੋਈ।
ਆਹ ਝੋਟੀ ਵੀ ਨਾ ਵੀਰ
ਚਲੋ ਕਈ ਮੁਸੀਬਤਾਂ ਆ ਜਾਂਦੀਆਂ ਬੰਦੇ ਦੇ। ਹਾਂਜੀ ਵੀਰ ਜੀ।
ਮਈਆਂ ਵੀਰ ਦੋਵੇਂ ਇੱਕ ਰੰਗ ਕਾਲੀਆਂ, ਉਧਰ ਦੀਆਂ ਮਈਆਂ ਹਾਲ ਤੀਜਾ ਸੂਆ ਮਈਆਂ, ਦੂਜਾ ਸੂਆ ਝੋਟੀ।
ਠੀਕ ਹੈ। ਠੀਕ, ਝੋਟੀਆਂ ਨਾਲ ਉਧਰੋਂ ਮਾਲ ਖਰੀਦਿਆ।
ਫਿਰ ਟੌਪ ਦੀਆਂ ਸਿਰੇ ਦੀਆਂ ਮਈਆਂ ਦੇ ਜਾਇਜ਼ ਭਾਅ ਨਾਲ ਦੇ ਦਾਂਗੇ। ਆ ਇਹ
ਇਹ ਵੀ ਸੂਈ ਜੇ?
ਇਹ ਵੀ ਸੂਈ
ਮਈ ਕੋ ਵੀਰ ਅਠਾਰਾਂ ਕਿਲੋ ਕਹਿੰਦੇ ਵੀ ਮਈ ਹੱਥੀ ਦੁੱਧ ਚੋਇਆ ਦੇਖੋ।
ਇੱਕੋ। ਠੀਕ।
ਤੇ ਹੁਣ ਮਈ ਸੂਈ ਨੂੰ ਸਾਰੇ ਦਿਨ ਹੋਏ ਛੇ ਤੋਂ ਸੱਤ ਤੇ ਦਸ ਗਿਆਰਾਂ ਕਿਲੋ ਐਰਕਾ ਮਈ ਕੋ ਜੇ ਬੋਲਾ ਤੇ ਦੁੱਧ ਵਧੀਆ ਮਈ ਪੰਦਰਾਂ ਸੋਲਾਂ ਕਿਲੋ ਨਾਪੂਗੀ, ਪਰ ਕੋਈ ਸੇਵਾ ਕਰ ਲੇ ਵੀਰ ਭਰਾ।
ਹਾਂਜੀ। ਠੀਕ ਜੀ। ਸੇਵਾ ਕਰ ਲਿਆ ਗਿਆ ਅਬ ਤੁਹਾਡੇ ਕੋਲ।
ਵੱਡੇ ਢਾਂਚੇ ਦੀ ਮੈਂ ਆ, ਇੱਕ ਰੰਗ ਕਾਲੀ ਤੇ ਦੁੱਧ ਵਾਲੀ।
ਠੀਕ ਹੈ।
ਪਰ ਠੰਡੀ ਠੰਡੀ ਵੀਰ ਜੀ ਬੜੀ।
ਠੀਕ ਹੈ, ਲੈ ਹੁਣ ਕਿੰਨਾ ਦਸ ਕਿੱਲੋ ਹੈਗਾ?
ਮਾਲ ਵੀਰ ਜੀ ਤੁਹਾਨੂੰ ਦੱਸਿਆ ਵੀ ਆਪਣਾ ਹਰ ਵਾਰ ਹੁੰਦਾ ਜਾਇਜ਼ ਤੋਂ ਜਾਇਜ਼ ਰੇਟ ਤੇ ਭਾਅ ਦੇ ਆ ਤੇ ਮਹੀਂ ਪੂਰੇ ਭਾਅ ਨਾਲ ਜਾਇਜ਼ ਦੇਵਾਂਗੇ।
ਠੀਕ ਹੈ। ਹਾਂਜੀ।
ਤੇ ਦੁੱਧ ਮਹੀਂ ਜਿਹੜਾ ਮਰਜ਼ੀ ਵੀਰ ਸੇਵਾ ਕਰ ਲੈ, ਜਿੰਨੇ ਦੀ ਮਹੀਂ ਦੇ ਦੇਣੀ ਇੰਨੇ ਦੀ ਤੋਕੜ ਵਿਕੂਗੀ।
ਠੀਕ ਹੈ।
ਮਗਰ ਇਹਦੇ ਕਸਾਂਗੇ ਸੂਈ ਨੂੰ ਆਹ ਵੀਰ ਅੱਠਾਂ ਕੁ ਦਿਨਾਂ ਦਾ ਬੱਚਾ ਜੀ,
ਆ
ਦੋਵਾਂ ਮਰੀ ਤੇ
ਠੀਕ ਹੈ ਵੀਰ ਜੀ। ਦੱਸੋ ਵੀਰ ਜੀ ਕੀ ਮੁੱਲ ਇਹਦਾ?
ਬਿਲਕੁਲ ਮਹੀਂ ਭਾਅ ਨਾਲ ਦੇਵਾਂਗੇ। ਮਹੀਂ ਤਾਂ ਹੈਗੀ ਵੀਰ ਲੱਖੋਂ ਬਾਹਰ, ਕੋਈ ਇਹਦਾ ਪਚਾਸੀ ਮੁੱਲ ਨਹੀਂ, ਅੱਸੀ ਚੋਂ ਵੀ ਦੋ ਛੱਡ ਦਾਂਗੇ, ਐਂਡ ਪਝੱਤਰ ਹਜ਼ਾਰ ਦੀ ਮੈਂ ਦੇਵਾਂਗੇ ਵੀਰ।
ਹਾਂਜੀ। ਹਾਂਜੀ। ਅੱਸੀ ਜਦੋਂ ਪਝੱਤਰ ਹਜ਼ਾਰ ਦੀ।
ਪਰ ਸਾਰੇ ਹੀ ਏਰੀਏ ਦੇ ਵਿੱਚ ਮਹਿਣਾ ਮਿਲੂਗੀ ਤੇ ਦਸ ਕਿਲੋ ਵਧੀਆ ਮਹਿੰਗਾ ਬੋਲਾ ਹੋਊ ਤੇ ਚੰਗੀ ਜਾਇਜ਼ ਭਾਅ ਨਾ।
ਠੀਕ ਹੈ। ਬਾਕੀ ਵੇਖੋ ਵੀਰ ਜੀ, ਮਹੀਂ ਸਾਂਭਣ ਵਾਲੀ ਆ, ਸੇਵਾ ਕਰੋਗੇ ਚੰਗਾ ਭਰੂਗੀ, ਦਾਣਾ ਪਾਣੀ ਚੰਗਾ ਮਿਲੇ।
ਬਿਲਕੁਲ ਬਿਲਕੁਲ ਵੀਰ ਜੀ, ਸਾਹਮਣੇ ਵਾਲੀ ਆ ਝੋਟੀ
ਤੇ ਇੱਕ ਰੰਗ ਕਾਲੀ ਚ ਮੈਂ ਆ ਵੀ ਨਸਲ ਬਰੀਡ ਵਾਲੀ ਆ, ਸਾਂਭਣ ਵਾਲੀ ਹੈ ਨਾ।
ਸਾਂਭਣ ਵਾਲੀ ਮਹੀਂ ਚਾਰ ਦਿਨ
ਗਾੜੀ ਵੀਰ ਆ ਝੋਟੀ ਆ,
ਅਜੇ ਆਪਣੇ ਕੋਲ ਕੱਲ ਹੀ ਆਈ ਹੈ ਨਾ, ਤੇ ਸਾਂਭਣ ਵਾਲੀ
ਕਾਲੀ ਹੈ
ਰਾਤੀ ਵੀ ਰਾਤੀ ਆਇਆ ਜੋੜਾ ਜੀ।
ਵੀਰ ਕਹਿੰਦੇ ਆਪਣੇ ਕੋਲ ਕੱਲ ਜੋੜਾ ਆਇਆ ਆ ਤੇ ਸਾਂਭਣ ਵਾਲਾ ਪਸ਼ੂ ਆ।
ਸਾਂਭ ਕੇ ਸੇਵਾ ਕਰਕੇ ਵੀਰ ਦੁੱਧ ਸੇਵਾ ਦਾ।
ਸਾਂਭ ਕੇ ਅੱਜ ਤੋਂ ਦਸ ਪੰਦਰਾਂ ਦਿਨ ਨੂੰ ਮਹੀਂ ਦੱਸ ਦੂਗੀ ਵੀ ਮੈਂ ਹੈਗੀ ਆ।
ਬਾਕੀ ਵੀਰ ਅਸੀਂ ਤੇ ਇਹ ਗੱਲ ਵਾਅਦੇ ਨਾਲ ਕਹਿੰਦੇ ਆ ਵੀ ਇੰਨੇ ਦੀ ਮਹੀਂ ਜੇ ਕੋਈ ਸੇਵਾ ਕਰ ਲਈ, ਇੰਨੇ ਦੀ ਮਹੀਂ ਤੋਕੜਿਆ ਏ ਐਂਡ
ਤੋਕੜਿਆ। ਚਲੋ ਉਹ ਵੀਰਾਂ ਨੂੰ ਕੋਈ ਇਹੋ ਜਿਹਾ ਕੰਮ ਪੈ ਗਿਆ, ਦੁੱਧੇ ਚੜੀਆਂ ਮੱਝਾਂ
ਇੰਨੇ ਦੀ ਵੀਰ ਸੱਜਣ ਮਹੀਂ ਕੋਈ ਦਿੰਦਾ ਨਹੀਂ।
ਪਿਓਰ ਹਰਿਆਣੇ ਦੀ ਮਹੀਂ ਆ, ਜੈਟ ਬਲੈਕ।
ਟੁੱਟ ਗਈਆਂ। ਠੀਕ ਆ ਵੀ ਜੈਡ ਬਲੈਕ ਜੀ।
ਆਹ ਝੋਟੀ ਵੀਰ ਗਾੜੀ ਆ ਗਈ ਝੋਟੀ ਜੇ ਪਿਛਲੀ ਆਦੀ ਦੀ ਵੀਡੀਓ ਸਾਡੇ ਕੋਈ ਸੈਂਡ ਕਰਾ ਲੇ।
ਹਾਂਜੀ।
ਝੋਟੀ ਸੂਈ ਦੀ ਅਠਾਰਾਂ ਕਿਲੋ ਹੱਥੀ ਝੋਟੀ ਕੋ ਦੁੱਧ ਚੋਇਆ, ਹੁਣ ਅਜੇ ਚੌਗੀ ਛਿੱਗੀ ਲੱਗਣ ਦੀ ਆ, ਕਟਾ ਜੇ ਛਿੱਗੀ ਲੱਗਣ ਦੀ ਆ ਤੇ ਝੋਟੀ ਕੋ ਹੁਣ ਜਾਂ
ਉਹ ਵੀਰਾਂ ਨੇ ਕੀਤੀ। ਠੀਕ ਹੈ। ਬੱਚਾ ਕੀ ਕੱਟੀ ਦੀ ਕਟਾ? ਕਟਾ ਆ ਗਿਆ। ਹਾਂਜੀ
ਜਿੱਦਾਂ ਵੀਰ ਜੀ ਬਣੀ ਕਿੰਨਾ ਨਹੀਂ ਆਉਂਦਾ
ਲਿੱਸੀ ਜ਼ਰੂਰ ਆ,
ਹਾਂਜੀ
ਝੋਟੀ।
ਪਰ ਖਰਾ ਬੋਲਾ ਦਸ ਕਿਲੋ ਝੋਟੀ ਕੋ ਬੋਲਾ।
ਠੀਕ ਹੈ। ਵੇਖੋ ਝੋਟੀ, ਇਹ ਵੀ ਥਣ ਲੇਵੇ ਦੀ, ਪਰ ਜੈਡ ਬਲੈਕ ਝੋਟੀ ਹੈ, ਸਿੰਗਲ ਹੱਡੀ ਦੀ। ਤੇ ਇਹ ਝੋਟੀ ਦਸ ਪੰਦਰਾਂ ਦਿਨ ਰੱਜ ਕੇ ਜੀ ਲਾ ਕੇ ਬਾਈ ਸੇਵਾ ਕਰੇ ਇਹਦੀ, ਮਨ ਲਾ ਕੇ, ਪਰ ਝੋਟੀ ਦੱਸ ਦੂਗੀ ਮੈਂ ਝੋਟੀ ਹੈਗੀ।
ਐਨ ਘਰਿਆਣੇ ਦੀਆਂ ਮਈਆਂ ਨੇ ਵੀਰ, ਸੇਵਾ ਥੋੜੀ ਘੱਟ ਹੋਈ ਹੁੰਦੀ ਹੈ। ਮੈਂ ਨਾ ਵੀ ਵੀਰ ਜੇ ਕੋਈ ਵੀਰ ਭਰਾ ਚੰਗੀ ਸੇਵਾ ਕਰ ਲੂ ਨਾ, ਝੋਟੀ ਸਾਂਭ ਲੂਗਾ ਤੇ ਦੱਸ ਦੂਗੀ ਝੋਟੀ ਵੀ ਮੈਂ ਚੀਜ਼ ਹੈਗੀ ਆ।
ਹਾਂਜੀ ਠੀਕ ਹੈ। ਜੋ ਥਣ ਲੇਵਾ ਲੱਗਾ ਨਾ, ਸਭ ਚੀਜ਼ਾਂ ਦੁੱਧ ਵਾਲੀਆਂ ਲੱਗੀਆਂ ਨੇ। ਲੈ ਵੀਰ ਜੀ,
ਸਾਰੀ ਸੁਥਰੀ ਕੁਆਲਿਟੀ ਵਾਲੀ ਝੋਟੀ ਅਸਲ ਵੀਰ ਇਹਦੀ ਪਿਛਲੀ ਵਾਰ ਦੀ ਵੀਡੀਓ ਕੋਈ ਸੈਂਡ ਕਰਾ ਲੇ ਵੀ ਚੀਜ਼ ਕੀ।
ਜੋ ਬਾਈ ਖਰੀਦ ਕੇ ਲਿਆਏ ਹਨਾ, ਉਹ ਵੀਰ ਹਰਿਆਣੇ ਚੋਂ ਮਾਲ ਖਰੀਦਦੇ ਆ।
ਆਪ ਜਾ ਕੇ ਵੀਰ ਖਰੀ ਖਰੀ ਮੈਂ ਲੈਂਦੇ, ਚਲੋ ਮਾੜਾ ਟਾਈਮ ਆਉਣ ਦਾ ਪਤਾ ਨਹੀਂ ਜਿਹੜੀ ਗੱਲ ਹੈ ਤੇ ਸਿਰੇ ਦੇ ਜਨਵਰੀ।
ਆਹ ਕੰਮ ਚੋਰਾਂ ਨਾਲ ਇਹੋ ਜਿਹਾ ਪੈ ਗਿਆ ਵੀ ਡੰਗਰ ਰੁਲ ਗਏ, ਸੇਵਾ ਨਹੀਂ ਹੋਈ।
ਬਾਕੀ ਝੋਟੀ ਦਾ ਜਿਹੜਾ ਚਵਾ ਤੇ ਪਸਮਾ ਲਗਾਣਾ ਸਿਰਾ ਚੀਜ਼ ਹੈ ਗੱਲਬਾਤ ਐਂਡ।
ਹਾਂਜੀ। ਦੇਖੋ ਲੇਵਾ ਲੱਗੋ, ਬਹੁਤ ਲੰਬਾਈ ਵਾਲਾ ਲੇਵਾ ਆ ਤੇ ਥਣ ਲੱਗਾ ਮੋਹਰਿਆਂ ਵਰਗਾ, ਬਹੁਤ ਸਾਫ ਸੁਥਰਾ ਤੇ ਸਿੰਗੀ ਪੂਰੀ ਟੌਪ ਲੱਗੀ।
ਇਹ ਝੋਟੀ ਦੇ ਅੱਜ ਵੀਰ ਜਿਹੜੇ ਹਿਸਾਬ ਨਾਲ ਜਿੰਨੀਆਂ ਮਈਆਂ ਦੇ ਦਿੱਤੀਆਂ ਉਹਨਾਂ ਦਾ ਕੋਈ ਮੁੱਲ ਨਹੀਂ ਆ, ਜਿਹੜੀ ਗੱਲ ਆ।
ਬਿਲਕੁਲ ਸਹੀ ਗੱਲ, ਸਹੀ ਗੱਲ।
ਅਸਲ ਚੀਜ਼ਾਂ ਕੁਆਲਿਟੀ ਦੀਆਂ ਸਾਨੂੰ ਭਾਅ ਚਾਹੀਆਂ ਤੇ ਭਾਅ ਨਾਲ ਜਾਇਜ਼ ਦੇ ਲੱਗੇ ਆ, ਪਰ ਇੰਨੇ ਇੰਨੇ ਦੀਆਂ ਮਈਆਂ ਤੋਕੜਾਂ ਸਾਰਾ ਹੀ ਸਿਆਲ ਮਈਆਂ ਫ੍ਰੀ ਚ ਆਉਣੀਆਂ ਕਿਸੇ ਨੂੰ।
ਹਾਂਜੀ ਹਾਂਜੀ ਬਿਲਕੁਲ ਸਹੀ ਗੱਲ। ਤਾਜ਼ੇ ਨਾਲੇ ਕਿਉਂ ਵੀ ਤਾਜ਼ੀਆਂ ਹੈਗੀਆਂ, ਪੰਜ ਛੇ ਦਿਨ ਦੀਆਂ ਸੂਈਆਂ।
ਤੇ ਐਂਡ ਝੋਟੀ ਜੈਸ ਨੂੰ ਵੀਰ ਜੇ ਤੇ ਝੋਟੀ ਐਂਡ ਜਿੰਨੇ ਦੀ ਦੇਣੀ ਜੈਸ ਨੂੰ ਮੁੱਲ ਕਰਨ ਨੂੰ ਭਾਵੇਂ ਇੱਕ ਪੰਜ ਜੋ ਮਰਜੀ, ਪਚਾਸੀ ਹਜ਼ਾਰ ਦੀ ਜੈਸ ਨੂੰ ਝੋਟੀ ਹੋਊਗੀ ਐਂਡ।
ਹਾਂਜੀ ਵੀਰ ਜੀ। ਪਚਾਸੀ ਹਜ਼ਾਰ ਦੀ
ਜੇ ਵੇਗੀ ਠੀਕ ਹੈ, ਨਾ ਵੇਖੂ ਤੇ ਫਿਰ ਝੋਟੀ ਕੋ ਸੋਲਾਂ ਸਤਾਰਾਂ ਕਿਲੋ ਨੂੰ ਕੰਡਾ ਲਵਾ ਦਾਂਗੇ ਅੱਜ ਤੋਂ ਪੰਦਰਾਂ ਦਿਨ, ਫਿਰ ਦੱਸ ਦੂ ਝੋਟੀ,
ਪੰਦਰਾਂ ਦਿਨਾਂ ਨੂੰ। ਫਿਰ ਚਲੋ ਮਾਲਕ ਨਾ ਵਧੀਆ ਥਾਂ ਬਣਿਆ ਆ ਤੇ ਬਾਈ ਕਹਿੰਦੇ ਜੇ ਵੇਗੀ ਠੀਕ ਆ।
ਫਿਰ ਝੋਟੀ ਦੱਸ ਦੂਗੀ ਚੀਜ਼ ਮੈਂ ਹੈਗੀ ਆ।
ਇੱਕ ਪੰਜ ਬਾਈਆਂ ਨੇ ਮੁੱਲ ਕੀਤਾ, ਇੱਕ ਤੇ ਇੱਕ ਪੰਜ ਤੇ ਕੋਈ ਨਹੀਂ, ਪਚਾਸੀ ਹਜ਼ਾਰ ਦੀ ਜੈਸ ਨੋ ਝੋਟੀ ਦੇਣੀ, ਇੱਕ ਰੁਪਿਆ ਵੀ ਘੱਟ ਨਹੀਂ।
ਪਚਾਸੀ ਹਜ਼ਾਰ ਦੀ ਜੈਸ ਨੂੰ ਵੀਰ ਭਰਾ ਝੋਟੀ ਹੋਊਗੀ ਜਿਹੜੀ ਗੱਲ ਆ।
ਪਰ ਝੋਟੀ ਦਾ ਕੋਈ ਵੀ ਘਾਟਾ ਨਹੀਂ ਹੈਗਾ। ਸਾਂਭ ਲਏ, ਸਾਂਭ ਕੇ ਫੇਰ ਭਾਵੇਂ ਸਾਨੂੰ ਨਫਾ ਦੇ ਦੇ ਬਾਈ ਨਾਲ।
ਮੈਂ ਨਾ ਵੀ ਵੀਰ ਇਹ ਮੁੱਲ ਪੈਣਾ ਵੀਰ, ਹੱਥੀ ਮਈਆਂ ਦਿੱਤੀਆਂ ਵੀਹ ਵੀਹ ਤੀਹ ਤੀਹ ਹਜ਼ਾਰ ਨਫੇ ਨਾਲ ਲੈ ਲਈਦੀਆਂ, ਕਿਹੜੀ ਗੱਲ ਹੈ
ਬਿਲਕੁਲ ਸਹੀ ਗੱਲ ਆ। ਸਾਂਭ ਦਾ ਮੁੱਲ ਪੈਣਾ ਵੀਰ ਜੀ, ਹੱਡ ਹੱਡ ਲਕਾਉਣ ਦੀ ਗੱਲ ਕਰਨੀ ਆ।
ਜਿਹੜੀ ਗੱਲ ਹੈ। ਤੇ ਪਰ ਝੋਟੀ ਇੱਕ ਵਾਰ ਦੱਸ ਦਊ।
ਤੇ ਝੋਟੀ ਬਰੀਡਰ ਆ, ਜੈਡ ਬਲੈਕ ਝੋਟੀ ਆ, ਥਣ ਲੇਵੇ ਤੋਂ ਪਛਾਣੀ ਜਾਂਦੀ ਵੀ ਝੋਟੀ ਚੀਜ਼ ਹੈਗੀ ਆ,
ਪੂਰੀ ਫੁੱਲ ਵੱਡੀ ਝੋਟੀ, ਕੋਈ ਨਿੱਕੀ ਨਹੀਂ।
ਸਿੰਗਲ ਹੱਡੀ ਦੀ। ਠੀਕ ਆ, ਓਕੇ ਬਾਈ ਜੀ।
ਆਹ ਵੀਰ ਮੈਂ ਹੀ ਗਾੜੀ ਪੰਦਰਾਂ ਸੋਲਾਂ ਕਿਲੋ ਵਾਲੀ ਮਹੀਂ ਲੁੱਕ ਕੇ ਜਗਾਵੇਂ ਲੋ ਮੈਂ ਲਈ ਸੀ, ਬਾਰਡਰ ਲਾ ਕੇ ਮੈਂ ਲਈ ਸੀ, ਬੜੀ ਦੁੱਧ ਵਾਲੀ ਮਹੀਂ ਆ।
ਇਹ ਠੀਕ।
ਆਹ ਗੱਲ ਵੀਰ ਡੰਗਰ ਨਸਲ ਦੀ ਹੁੰਦੀ ਆ।
ਦੇਖੋ ਚਿੱਟੀ ਅੱਖ ਦੀ ਮੈਂ।
ਸੋਲਾਂ ਸਤਾਰਾਂ ਕਿਲੋ ਮਹੀਂ ਨੇ ਹੱਥੀ ਦੁੱਧ ਮਹੀਂ ਕੋ ਕਢਾਇਆ ਸੀ ਬੰਦਿਆਂ ਤੇ ਮਹੀਂ ਆਉਂਦਿਆਂ ਬੰਦੇ ਆਏ ਤੇ ਪਾਸ ਕਰਕੇ ਵੇਖੀ ਤੇ ਦੁੱਧ ਵਾਲੀ ਮਹੀਂ ਕੁਆਲਿਟੀ ਆ
ਠੀਕ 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 ਹੈ ਯਾਰ। ਜਿਹੜਾ ਡੱਬ ਵਾਲਾ ਜੱਡਾ ਹੁੰਦਾ, ਉਹ ਪਾਸੇ ਦੁੱਧ ਵਾਲਾ ਹੁੰਦਾ, ਮੈਂ ਵਧੀਆ ਹੁੰਦੀ ਮੱਝ ਵੇਖੀ ਏ।
ਜਿਹੜੀ ਗੱਲ ਆ ਪੂਰੀ ਕੁਆਲਿਟੀ। ਹਾਂਜੀ ਮਹੀਂ ਚੱਲ ਚਲੀ ਵੀਰ ਬਟਾਲੇ ਏਰੀਏ 'ਚ ਮੈਂ ਵੇਖੀ ਤੇ ਪਰ ਦੁੱਧ ਵਾਲੀ ਮਹੀਂ ਮਾਲ ਵੀਰ ਸਾਰਾ ਸਾਫ ਨਰਕ ਪਰਖ ਕਰਕੇ ਵੀਰ ਐਵੇਂ ਨਹੀਂ ਜਾਂਦਾ ਕਿ ਨੂੰ ਗੱਲਬਾਤ ਪੁੱਛ ਕੇ ਫੇਰ ਡੰਗਰ ਲਈਦਾ ਤੇ ਕੀ ਹਿਸਾਬ ਕਿਤਾਬ ਆ।
ਠੀਕ ਹੈ ਵੀਰ ਜੀ, ਓਕੇ। ਚਲੋ ਠੀਕ ਹੈ ਬਾਈ, ਬੋਲ ਐਡਰੈਸ। ਹਾਂ ਹਾਂਜੀ ਹਾਂਜੀ। ਚਲੋ ਵੀ ਮਾਲ ਡੰਗਰ ਵਧੀਆ ਹੁੰਦਾ ਆ, ਬਾਕੀ ਬੰਦੇ ਦੀ ਕਿਸਮਤ ਹੁੰਦੀ, ਹਰ ਇੱਕ ਘਰ ਘਰ ਦਾ ਪੈਰ ਹੁੰਦਾ, ਕਿਸੇ ਦੇ ਘਰ ਨਹੀਂ ਚੀਜ਼ ਸੋ ਜਲਦੀ ਹਨਾ।
ਬਿਲਕੁਲ ਬਿਲਕੁਲ ਵੀਰ ਜੀ, ਹਾਂਜੀ। ਨਹੀਂ ਸੋਚਦੀਆਂ ਵੀਰ ਜਿਹੜੀ ਗੱਲ ਆ।
ਸਮਾਂ ਚੱਲਦਾ ਹੋਣਾ ਇਹੋ ਜਿਹਾ ਮਾੜਾ ਚੰਗਾ।
ਬਾਕੀ ਵੀਰ ਇਹ ਸਾਰੀਆਂ ਚੀਜ਼ਾਂ ਵਾਧੀਆਂ ਵੀ ਤੇ ਘਟਦੀਆਂ ਵੀ।
ਘਟਦੀਆਂ ਵੀ ਆ ਜਾਂ ਰੱਬ ਦਾ ਸ਼ੈਤਾਨ ਵੀ ਹੈਗਾ।
ਬਿਲਕੁਲ, ਜਿਹੜੇ ਭਾਅ ਨਾਲ ਜਿੱਦਾਂ ਦਾ ਮਾਲ ਆਊ, ਜਿਹੜੇ ਭਾਅ ਨਾਲ ਦੱਸ ਕੇ ਉਸ ਹਿਸਾਬ ਨਾਲ ਮਾਲ ਦੇਵਾਂਗੇ।
ਬਿਲਕੁਲ ਸਹੀ ਗੱਲ ਹੈ।
ਜੈ ਪਰ ਵੀਰ ਆ ਜਿਹੜਾ ਜੋੜਾ ਮਈਆਂ ਦਾ ਲੈ ਗਿਆ ਨਾ, ਤੇ ਸਾਰਾ ਹੀ ਸਿਆਲ ਟਕਾ ਕੇ ਚੋਲੇ ਐਂਡ ਤੇ ਇੰਨੀ ਦੀਆਂ ਮਈਆਂ ਆ।
ਹਾਂਜੀ ਹਾਂਜੀ। ਇਹ ਕੋਈ ਫੇਰ ਵੇਖਦੀਆਂ ਆ, ਨਾਲੇ ਰਾਜੀ ਕਰਦੇ ਇਹਨਾਂ ਨੂੰ, ਸੇਵਾ ਕਰਦੇ ਨਾਲੇ ਕਿਰਪਾ ਨਾਲੇ ਹੁਣ ਬਰਸਣ
ਅਵਲ ਤੇ ਵੱਧ ਵਿਕਣਗੀਆਂ, ਨਹੀਂ ਤੇ ਇੰਨੇ ਦੀਆਂ।
ਨਾਲੇ ਵੀਰ ਦੁੱਧ ਚੋਈ ਆ, ਨਾਲੇ ਥਣ ਲੇਵਾ ਬਹੁਤ ਰਾਜੀ ਹੋਈ ਜਾਂਦੀ।
ਥੋੜੇ ਦਿਨਾਂ ਹੋਰ ਵੀਹ ਪੰਜੀ ਦਿਨ ਨੂੰ ਬਰਸਨ ਚਾਲੂ ਹੋਏ ਨਾ।
ਕੋਈ ਬੰਦਾ ਨਹੀਂ ਕਹਿ ਸਕਦਾ ਇਹ ਦੇਸੀ ਆ, ਅਸਲ ਚੀਜ਼ ਆ ਹਰਿਆਣੇ ਦੀਆਂ ਮਈਆਂ ਪਿਓਰ।
ਨਹੀਂ ਕਹਿ ਸਕਦਾ, ਨਹੀਂ, ਬਿਲ- ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਬਾਈ ਜੀ।
ਬਾਕੀ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ ਕਰਦੇ।
ਹਾਂਜੀ।
ਹਾਂਜੀ, ਫੋਨ ਨੰਬਰ ਹੈਗਾ ਵੀਰ ਜੀ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਪਿੰਡ ਭੋਮਾ।
ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਓ।
ਠੀਕ ਹੈ ਵੀਰ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ।